ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ ਜੇ ਤਾਂ ਮੈਂ ਉਸ ਦਿਨ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੂ ਡਰਗੀ ਜੇ ਮੈਂ ਜੋ ਕ੍ਰੌਪ ਟੌਪ ਪਾਤਾ ਤਾਂ ਤੂੰ ਨਹੀਂ ਸਮਝਣਾ ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖ ਜਾਂਦੇ ਆਪਦੇ ਮਾਂ ਪਿਓ ਦੀਆਂ ਵੀਡੀਓ ਪਾ ਕੇ ਸੈਂਪਤੀਆਂ ਵਾਓ ਸੈਂਪਤੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਗੇ ਸੀਗੇ ਭਰ ਕੇ ਨੋਟਾਂ ਦਾ ਹਣਾ ਮੈਂ ਹਰ ਵਾਰੀ ਜਦੋਂ ਵੀ ਆਦੇ ਘਰ ਦੇ ਨਹੀਂ ਪੋਸਟ ਪਾਈ ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ ਦੁਆ ਬੇਨਤੀ ਕਰੋ ਮੇਰੇ ਮਾਪਿਓ ਵਾਸਤੇ ਕਦੇ ਤੁਹਾਡੇ ਤੋਂ ਨੋਟ ਮੰਗਿਆ ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਰਲੀਂਦੀ ਅਸੀਂ 1 ਰੁਪਏ ਦੀ ਵੀ ਹੈਲਪ ਕੀਤੀ ਆ ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚਾਈਦੀ ਜੌਬ ਪਾਈ ਮੈਂ ਜੌਬ ਕੀਤੀ ਮੈਂ ਜੌਬ ਕੀਤੀ ਇੱਕ ਟਾਈਮ ਦੇ ਉੱਤੇ ਭੈਣ ਮੇਰੀ ਵਿਆਹ ਹੀ ਗਈ ਮੈਂ ਜਮਾ ਕੱਲੀ ਸੀਗੀ ਮੇਰੀ ਮਾਂ ਦੀ ਬਾਈਪਾਸ ਹੱਡ ਸਰਜਰੀ ਮੇਰਾ ਪਿਓ व्हीਲਚੇਅਰ ਦੇ ਉੱਤੇ ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬੰਦੇ ਉਹਦੋਂ ਪਰ 니ਚ ਨਾ ਨਸਤੇ ਥੋਡੇ ਵਰਗਾ ਤੋ ਪਿੱਛੇ ਆਇਆ ਤੂੰ ਕੈਨੇਡਾ ਪਹੁੰਚ ਗਈ ਫਲਾਨਾ ਇੱਥੇ ਵੀ ਮੈਂ ਆਪਦੀ ਕੈਪੇਬਿਲਿਟੀ ਤੇ ਆਈ ਆ ਤੁਸੀਂ ਦਿੱਤਾ ਮੈਨੂੰ ਥੋਡੇ ਪਿੱਛੇ ਕਿल्ले ਹੋਣਗੇ ਤੁਸੀਂ ਕਿल्ले ਵੇਚ ਕੇ ਆ ਗਏ ਸਾਡੇ ਮਗਰ ਕਿल्ले ਨਹੀਂ ਸੀ ਜਿਹੜੀ ਬਕਵਾਸ ਆਪਦੇ ਕੋਲੇ ਰੱਖੋ 10 ਸਾਲ ਹੋ ਗਏ ਮੈਨੂੰ ਕੱਲੀ ਨੂੰ ਜਿੰਨੋ ਮਰਜੀ ਪਿਛਲੋ ਮੁਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ 50000 ਖਰਚਾ ਜਿਹਦੇ ਘਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ ਸ਼ੂਗਰ ਵਾਲੇ ਪੇਸ਼ੈਂਟ ਦਾ 7-7000 ਦੇ ਇਨਸੂਲਿਨ ਮਿਲਦੇ ਨੇ ਕਿਹੜੇ ਤੁਸੀਂ ਵਹਿਮਾਂ ਦੇ ਵਿੱਚ ਫੇਰੇ ਵਰਦੇ ਹੋ ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹਨੇ ਗੰਦ ਪਾਇਆ ਕਿਉਂਕਿ ਤੁਸੀਂ ਗੰਦ ਹੀ ਦੇਖਿਆ ਤੁਹਾਨੂੰ ਮੇਰੀ ਬਿਕਣੀ ਕਿਉਂ ਦਿਸੀ ਮੇਰਾ ਗੰਦ ਕਿਉਂ ਦਿਸਿਆ ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦਿਸਿਆ ਸੁਣੋ ਮੇਰਾ ਮੂਲ ਮੰਤਰ ਕਿਉਂ ਨਹੀਂ ਦਿਸਿਆ ਇਹ ਤੋਂ 960 ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਖੇਡਣ ਦੀ ਉਮਰ ਆ ਸੀ ਵੈਰੀਓ ਤਰਸ ਕਿਉਂ ਨਹੀਂ ਕੀਤਾ ਸ਼ੀਧੀ ਦੇੜੇ ਦੇ ਉੱਤੇ ਮੈਂ ਗਾਣਾ ਕੀਤਾ ਸੀ ਉਹ ਕਿਉਂ ਨਹੀਂ ਦਿਸਿਆ ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਕ ਕਰ ਰਹੇ ਹੋ ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ ਉਹਦੇ ਵਿਚਾਰਾ ਲਾਸਟ ਬਰੀਥ ਦੇ ਉੱਤੇ ਪਿਆ ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਐ ਖੋਤਿਓ ਜਿਹੜਾ ਚੈਦਲਾ ਚੱਕ ਕੇ ਪੁੱਟੀਆਂ ਸਦੀਆਂ ਕਲਿੱਪਾਂ ਕੱਟ ਕੇ ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁਨੇ ਉਹ ਮੈਨੂੰ ਆ ਕੇ ਗਿਆਨ ਨਾ ਛੜਣ ਮੈਨੂੰ ਸੱਬਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ ਤੁਸੀਂ ਮੇਰੇ ਘਰੇ ਨਹੀਂ ਢਾਣੇ ਪਾਉਂਦੇ ਮੈਨੂੰ ਫੋਨ ਕਰਕੇ ਕਦੇ ਪੁੱਛੇ ਕਿ ਇਹ ਟੈਕਰ ਦੇ ਕਿੰਨੇ ਪੈਸੇ ਭਰਦੇ ਤੇਰੇ ਘਰ ਦਾ ਕਿੰਨਾ ਰੈਂਟ ਤੁਸੀਂ ਕਿਰਾਏ ਦੇ ਉੱਤੇ ਬੈਠੇ ਤੁਹਾਡੇ ਬਿਜਲੀ ਦਾ ਬਿੱਲ ਕਿੰਨਾ ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ ਪੁੱਛੇ ਕਿਸੇ ਬੰਦੇ ਨੇ ਬਕਵਾਸ ਆਪਦੀ ਆਪਦੇ ਕੋਲੇ ਰੱਖਿਆ ਕਰੋ ਡੋਨੇਸ਼ਨ ਲੈ ਲੈ ਦੀ 10 ਸਾਲ ਮੈਂ ਕਿੰਨੀਆਂ ਕਿ ਡੋਨੇਸ਼ਨ ਲੈਂਦੀ ਕਿੰਨੇ ਵਾਰੀ ਹੱਥ ਜੋੜਦੀ ਹਾਏ ਮੇਰੀ ਹੈਲਪ ਕਰੋ ਹਾਏ ਮੇਰੀ ਹੈਲਪ ਕਰੋ ਇੱਕ ਮੁੰਡੇ ਦੀ 18 ਸਾਲ ਦੇ ਦੀ ਮੈਂ ਵੀਡੀਓ ਪਾਈ ਸੀ 1500 ਰੁਪਏ ਇਕੱਠਾ ਆਇਆ ਹਰਕਿਆ ਦੀ ਜੇਬ ਦੇ ਵਿੱਚੋਂ 11000 ਰੁਪਏ ਆ ਆਹ ਲੋਕ ਤੁਸੀਂ ਹੋ ਕਿਸੇ بیمار ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ ਤੇ ਉੱਥੇ ਬਾਦਨ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ ਤੇ 2-200 ਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਣੇ ਆ ਗੰਦ ਤੂੰ ਸੋ ਨਾਲੇ ਜਿਹੜੇ ਬਹੁਤ ਜਿਹੇ ਚੇਲੇ ਭਗਤ ਨੇ ਬਾਬਿਆਂ ਦੇ ਉਹ ਮੈਨੂੰ ਅਨਫੋਲੋ ਮਾਰਨ ਗੈਰਤ ਜਗਾਓ ਆਪਦੀ ਮੈਨੂੰ ਅਨਫੋਲੋ ਮਾਰੋ ਭੈਣਾਂ ਪੇਸ਼ ਕਰੋ